ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਸ਼ੌਂਕ ਕਰਾਉਂਦੇ ਤੁਹਾਨੂੰ ਕਬੂਤਰਾਂ ਦਾ। ਅੱਜ ਵਿਹਲੇ ਸੀ ਥੋੜ੍ਹੇ, ਫ੍ਰੀ ਟਾਈਮ ਸੀ, ਮੈਂ ਕਿਹਾ ਤੇ ਭਰਾਵਾਂ ਨੂੰ ਕਰਾਉਂਦੇ ਆਂ ਸ਼ੌਂਕ। ਇਹ ਖੁੱਡਾ ਆਪਣਾ ਜਿਹਦੇ ਵਿੱਚ ਰੱਤੇ ਤੇ ਡੱਬੇ ਤੇ ਦੋ ਜੋੜੇ ਇਹਦੇ ਵਿੱਚ ਟੈਡੀਆਂ ਦੇ ਆ ਬਾਈ। ਵਿੱਚ ਭੂਰੇ ਮਖਿਆਲੇ, ਹਰ ਤਰ੍ਹਾਂ ਦੇ ਆਪਣੇ ਕੋਲ ਇਹਦੇ ਵਿੱਚ ਕਬੂਤਰ ਹੈਗੇ ਆ। ਜਿਵੇਂ ਕਿ ਬਾਈ ਤੁਹਾਨੂੰ ਦੱਸਿਆ ਸੀ ਕਿ ਆਪਣਾ ਜਿਹੜਾ ਬਾਹਰ ਦਾ ਬਣ ਗਿਆ ਸੀ ਤੇ ਬਾਜ਼ੀਆਂ ਤੋਂ ਬਾਅਦ ਆਪਾਂ ਜਿਹੜੇ ਸਾਰੇ ਦੇ ਦੇਣੇ ਆ। ਫੇਰ ਤੁਹਾਨੂੰ ਦੱਸ ਦਈਏ, ਠੀਕ ਆ ਜੀ, ਆਪਾਂ ਸਿਰਫ ਬਾਈ ਇੱਕ ਇੱਕ ਜੋੜਾ ਸਾਰੀਆਂ ਨਸਲਾਂ ਦਾ ਰੱਖਣਾ। ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਸਾਰੇ ਹੀ ਦੇ ਦੇਣੇ ਆ, ਆਪਾਂ 10-15 ਜੋੜੇ ਰੱਖਣੇ ਆ। ਜਿਵੇਂ ਇੱਕ ਰੱਤਿਆਂ ਦਾ ਹੋ ਗਿਆ, ਇੱਕ ਡੱਬਿਆਂ ਦਾ ਹੋ ਗਿਆ ਤੇ ਇੱਕ ਮਖਿਆਲਿਆਂ ਦਾ ਰੱਖਾਂਗੇ। ਇੱਕ ਇੱਕ ਜੋੜਾ ਸਾਰੀਆਂ ਨਸਲਾਂ ਦਾ ਰੱਖ ਲੈਣਾ, ਠੀਕ ਹੈ ਜੀ। ਤੇ ਵਿੱਚ ਆਪਣੇ ਕੋਲ ਸ਼ਾਹ ਅੱਖੀ ਬਰੀਡ ਸਾਰੇ ਆਪਾਂ ਵਧੀਆ ਹੀ ਆ ਜੀ, ਪੂਰੇ ਵਧੀਆ ਉੱਡੇ। 7 ਵਜੇ ਤੱਕ ਦੀ ਉਡਾਰ ਆਈ ਐ ਐਰਕਾਂ ਵੀ ਘਰ ਦੀ। ਐਰਕਾਂ ਮੌਸਮ ਨਹੀਂ ਬਣੇ, ਜਿਹਦੇ ਕਰਕੇ ਕਬੂਤਰ ਆ ਨਾ ਤੁਰ ਜਾਂਦੇ ਸੀ ਕਈ ਵਾਰੀ, ਤੇ ਵਧੀਆ ਬਾਜ਼ੀਆਂ ਜਿੱਤੀਆਂ ਨੇ ਤੇ ਤਿੰਨ ਨੰਬਰ ਵੀ ਪਏ ਨੇ ਟੂਰਨਾਮੈਂਟਾਂ ਦੇ ਵਿੱਚ ਜੀ, ਬਾਹਰ ਵਾਲੇ ਦੜਿਆਂ ਦੇ ਵਿੱਚ ਵਧੀਆ ਉੱਡੇ ਕਬੂਤਰ ਤੇ ਰਿਜ਼ਲਟ ਪੂਰਾ ਵਧੀਆ ਆਇਆ। ਇਹੋ ਜਿਹੀ ਗੱਲ ਨਹੀਂ ਆ, ਸ਼ਾਮ ਸ਼ਾਮ ਤੱਕ ਹੀ ਆਪਣੀਆਂ ਬਾਜ਼ੀਆਂ ਵੀ ਲੱਗੀਆਂ ਸੀ ਸੇਠੀ ਗਰੁੱਪ ਨਾਲ, ਚਲਦੀਆਂ ਪਈਆਂ ਹੱਲੇ। ਉਹ ਆਪਣੇ ਤੋਂ ਦੋ ਦੋ ਬਾਜ਼ੀਆਂ ਹੱਲੇ ਤੱਕ ਉੱਪਰ ਆ, ਠੀਕ ਹੈ ਜੀ, ਕਿਉਂਕਿ ਵਾਧੇ ਘਾਟੇ ਚੱਲਦੇ ਆ, ਪਰ ਵਧੀਆ ਮੁਕਾਬਲਾ ਫਸ ਕੇ ਚੱਲਦਾ ਸਾਡਾ ਉਹਨਾਂ ਨਾਲ ਤੇ ਮਜ਼ਾ ਵੀ ਆਉਂਦਾ ਬਾਜ਼ੀਆਂ ਉਡਾਉਣ ਦਾ ਬਾਈ, ਠੀਕ ਹੈ ਜੀ। ਤੇ ਘਰ ਵਾਲੇ ਟੂਰਨਾਮੈਂਟ 'ਚ ਵੀ ਵਧੀਆ ਉੱਡਿਆ। ਦੋ ਕਬੂਤਰ ਜਿਹੜੇ ਉੱਪਰੋਂ ਹੀ ਚਲੇ ਗਏ ਸੀਗੇ ਸੀ ਤੇ ਸ਼ਾਮ ਨੂੰ ਲਾਗਲੇ ਪਿੰਡ ਜਾ ਕੇ ਉਤਰੇ, ਉੱਚੀ ਜ਼ਿਆਦਾ ਚੱਲ ਗਏ, ਬਹਿਰੀ ਪੈ ਗਈ ਉੱਪਰ, ਕਿਆ ਚੱਕਰ ਪਿਆ ਰੱਬ ਜਾਣਦਾ। ਤੇ ਉੱਡਣ ਵਾਲੇ ਵੀ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਰੱਤੇ ਡੱਬੇ ਜਿੰਨੇ ਹੈਗੇ ਆ ਬਾਈ, ਲਾਲ ਡੱਬੇ, ਨੀਲੇ ਡੱਬੇ, ਇਹ ਦੇਖੋ ਸਾਰੇ ਦੇ ਸਾਰੇ ਟੋਟਲੀ A to Z ਜਿਹੜੇ ਆਪਾਂ ਦੇ ਦੇਣੇ ਆ। ਵੱਡਾ ਕਬੂਤਰ, ਵੱਡੇ ਕਬੂਤਰ ਨੇ ਵਿੱਚ ਇੱਕ ਜੋੜੀ ਰੱਖਣੀ ਆ ਬਸ ਜੀ, ਬਾਕੀ ਜਿਹੜੇ ਸਾਰੇ ਦੇ ਸਾਰੇ ਜਿਹੜੇ ਆਪਾਂ ਦੇ ਦੇਣੇ ਆ ਬਾਈ। ਇਹ ਦੇਖੋ, ਬਹੁਤ ਵਧੀਆ ਵਧੀਆ ਨਸਲਾਂ ਜਿਹੜੀਆਂ ਤਿਆਰ ਕੀਤੀਆਂ। ਮੈਂ ਆਪਣੀ ਉਮਰ ਭਰ ਦੀ ਬਾਈ ਕਮਾਈ ਆ, ਇਹ ਕਹਿ ਲਓ ਕਰੀਮ ਆ ਪੂਰੀ ਕਬੂਤਰ, ਠੀਕ ਹੈ ਜੀ। ਤੇ ਸ਼ਾਹ ਅੱਖਾਂ ਵਿੱਚੋਂ ਵੀ ਆਪਾਂ ਵੀਰੇ ਦੋ ਤਿੰਨ ਹੀ ਜੋੜੇ ਰੱਖਣੇ ਆ, ਉਹ ਵੀ ਫਿਰ ਆਪਾਂ ਸਾਰੇ ਦੇ ਦੇਣੇ, ਕਿਉਂਕਿ ਆਪਾਂ ਬਾਈ ਮੁੱਲ ਖਰੀਦੇ ਹੋਏ ਆ, ਕੋਈ ਇਹ ਨਹੀਂ ਕਹਿੰਦਾ। ਹਾਂ, ਜਿਹੜੇ ਸੱਜਣਾਂ ਕੋਲ ਆਪਾਂ ਦੋ ਚਾਰ ਲਏ ਹੋਏ ਆ, ਜਿਹਨਾਂ ਦੇ ਆਏ ਹੋਏ ਆ, ਅਸੀਂ ਵਾਪਸ ਕਰ ਦੇਣੇ ਆ, ਠੀਕ ਹੈ ਜੀ। ਬਾਕੀ ਸਾਰੇ ਆਪਣੇ ਆ। ਰੁਪਈਆ 20 ਲੱਖ ਦੇ ਲਾਗੇ ਹੁਣ ਤੱਕ ਬਾਈ ਲਾਇਆ, ਇੱਕ ਦਿਨ ਹਿਸਾਬ ਕੀਤਾ ਸੀ, ਫਿਰ ਇੰਨੇ ਪੈਸੇ ਖਰਚੇ ਆਪਾਂ, ਠੀਕ ਹੈ ਨਾ, ਕਬੂਤਰਾਂ ਤੇ।
تے اک آہ رتا چلیا گیا ہیگا سی بھنگالے اپنا جی۔ تے اک آہ بیٹھا کالا چینا پچھے پیلے کھلے والا۔ ایہہ ساریاں نوں ودھ اڈدا سی۔ جیہڑا میرا کالا چینا چلا گیا بازی والے دن۔ جے آؤندے تے نمبراں دے وچ سی اپنا مطلب کھڈا۔ باقی تہانوں پتا پرماتما نے جیہنوں جت دینی اوہنوں دینی آ بائی۔ تے آہ شاہ اکھے سارے بازیاں چ اڈن ڈئے آ۔ آہ جیہڑا جی شام نوں اک دن بیٹھا ہیگا آ 5 وجے دے لاگے، لال ٹوسے والا۔ نہیں، ایہہ بازی اڈیا سچ میرا، ایہہ دوبارہ بازی چھڈنا بائی آپاں۔ تے ایتھے ہوؤگا اک کھبے ٹوسے والا۔ ایہہ سارے آ۔ آہ ہیگا اپنے ہرے بائی دا سلیانی والا، ایہہ وی اڈدا پیا پورا، بازیاں اڈن ڈئے نیں کبوتر بائی اپنے۔ تے آہ جیہڑا بچہ کالے ڈھڈ والا، ایہدے نال دے ہور وی بچے ہیگے، تہانوں بچے وی دکھا دینے آں۔ ایہہ سارے آ اپنے، ایہہ بچے بازیاں واسطے جی۔ 16-17 کبوتر نیں، باقی بازیاں دے وچ کافی گواچ گئے۔ ایہہ کھڈے دے وچ 30-40 ہی گئے سی، 30-35 سی، جیہدے وچوں 17 نیں ایس ویلے۔ آہ اپنا موجا بائی جادی والا پرانا کبوتر، تیجے سال بازیاں اڈ رہیا وی ایرکاں وی، 4 وجے توں بعد بیٹھا بازی والے دن گھرے ای۔ ودھیا اڈار دتی ایہنے وی جھوٹے نے۔ اک ایہدے نال ہور چار کبوتر 4 وجے توں بعد بیٹھے تے دو اپروں نہیں آئے بائی۔ اک آہ جیہڑا لال چینا نہیں آیا تے اک اوہ کالا چینا نہیں سی آیا۔ اس وار دو کبوتر آپاں بدلاں گے، کیونکہ آہ جیہڑے دو نہیں آئے ایہناں نوں نہیں پانا، کیونکہ ایہناں دے نا، کہنا ایہہ تے ریکور ہو گیا، پر آہ کل ای لے کے آئے آں، کل ای ملیا واپس۔ ایہہ دیکھو ریکور ہوندا کہ نہیں۔ ایہنوں ہن اڈار دیواں گے، فیر دیکھاں گے۔ ایہہ نر آ بائی۔ تے دوجی سائیڈ ساڈیاں کبوتریاں وی تہانوں دکھانے آں۔ ایہہ کل اپنیاں 5 وج کے 49 منٹ تک دی اڈار آئی آ کل۔ ایہناں کبوتریاں دی 5 وج کے 49 منٹ تک دی اڈار آئی آ بائی۔ کبوتریاں بچیاں 3 تے 2 5، 3 8، 3 11۔ 11 ਕਬੂਤਰੀਆਂ رہ گئیاں بائی ایہدے وچ ہن، باقی ساریاں بازی چھڈ تیاں، کیونکہ جیہڑیاں چھڈ دیندے آ بائی شام نوں جت کے وی گواچ جاندیاں، ساریاں گواچ گئیاں جنیاں جتیاں۔ اک کبوتری اوہ ٹیڈھی ہو گئی سی، تا کھا گئی سیگی بائی، گرمی دے وچ رات اڈدی رہ گئی تے اوہ دوجے دن سانوں ملی، بندے نے سانبھی نہیں، اوہ انجان بندہ سی، پر مل گئی سی آپاں نوں۔ ایہہ کھٹیاں اکھاں دی جیہڑی بائی 3 سال بعد، پچھلے سال بازیاں اڈی سی، اوہ اے۔ ایہدی بھین چکری مار گئی سیگی۔ آہ لال چینی آ وی کل شام نوں بیٹھی آ بائی 5 ਵਜੇ ਤੋਂ ਬਾਅਦ، کھٹیاں اکھاں دی، 11 ਘੰਟੇ وی اڈی آ لگ بھگ۔ جیہڑیاں آہ نیلی پوچھ والی جیہڑی اپنی ایرکاں تیجے سال اڈ رہی آ جی، ایہہ وی بازی دے وچ اک دن اڈائی آ تے 3 ਵਜੇ ਤੋਂ ਬਾਅਦ بیٹھی آ بائی۔ ودھیا رزلٹ، ودھیا اڈ رہیاں نیں۔ آپاں جو اڈائی دا جو رزلٹ آندا اوہ دسی دا بائی، ہوا چ نہیں کجھ چھڈی دا۔ تے ایہدے وچ نیں کجھ اپنے بچے۔ ایہہ دیکھو، آہ موجا نا جیہڑا لال ڈبہ، ایہدے بھین بھائی بہت زیادہ اڈے نیں، ایہنوں اجے تک آپاں اڈایا نہیں ہیگا۔ تے جیہڑا اودھر تہانوں اک کالے ڈھڈ والا دکھایا، اوہدا بھرا آ، آہ چٹا 6 نمبر آ، استاد بلبیر گوسل دے کبوتر دا پٹھا آ، جیہڑا شاہ اکھ آ بائی۔
ਪੰਜ ਛੇ ਇਹਦੇ وچ ہیگے آ، پنج ست وچ وی ہیگے آ۔ تے آہ کبوتر نیں کجھ ایدھر جالے چ چھڈے نیں، ایہناں نوں بدام جیہڑے وکھرے پیندے آ بائی۔ ایہہ دیکھو، میں کہیا بھراواں نوں کرا دینے شوق۔ ٹوٹل جیہڑے ہیگے آ A to Z سارے ای دیواں گے، ٹھیک اے جی۔ بس 10-12 تریک نوں اپنیاں بازیاں مک جانیاں، اوس توں بعد جیہڑا وی بھرا نوں چاہیدے ہن آ کے لے کے جا سکدا بائی۔ آہ کبوتر جیہڑا کھٹیاں دا دیکھو، آہ جیہڑا مارن ڈیا، گٹکن ڈیا، ایہہ شام تک اڈیا بائی ایہہ وی، ٹھیک اے جی۔ ایہدے وچ دو کبوتر کسے دے آ کے بہہ گئے سی ویرے۔ اک آہ پہلے نمبر تے بیٹھی شاہ اکھی کبوتری آ، اک اوہ پرے بیٹھا بچہ کالے ڈھڈ والا۔ باقی سارے جیہڑے اپنے گھر دے نیں جنے وی نیں، پورے اڈائے ہوئے، ایہہ نئیں آ وی ایداں ای آ۔ ایہہ اپنا وڈا بچیاں والا کھڈا جی۔ آہ استاد نہنگ والا وڈا مکھیالا آ بائی۔ اوہ وچ ایہدی کبوتری نے آنڈے رکھے پئے آ، مکھیالا ای جوڑا اے۔ تے آہ بچے دیکھو، پورے ودھیا شاہ اکھی بریڈ دے ساڈے جی، جیہڑے شام شام تک اڈدے آ۔ اور بائی آپاں زیادہ شاہ اکھی اڈا رہے آں اس وار۔ ایہہ ہر بازی دے وچ چار ساڈے شاہ اکھے ہوندے آ، دو جیہڑے ہور پا لئی دے آ نال۔ اوہ بائی دو آپاں نیویں والے تاں پاؤندے آں وی اپر والے جیہڑے ٹکے رہن۔ تہانوں پتا جدوں چکری مار جاندے آ، تھلے کبوتر نہ دکھے تے اپروں کبوتر لمبے ہون لگ جاندے آ، فیر گھروں تر جاندے آ۔ آہ شاہ اکھے نیلے سب جنے وی تسیں دیکھ رہے او، دے دینے آ۔ اپنے کول 13 کبوتر ٹیڈی آ بائی، 13 ਟੈਡੀ ਆ، 13 ਦੇ 13 اوہ وی دے دینے آ۔ اک اپنا پرانا جوڑا بائی کوکا کولا دا، اوہ کبوتری بیٹھی، دو بچے اوہنے وچ کڈھے ہوئے آ، کالیاں اکھاں دی، اک ایہہ جوڑا رکھنا سی۔ اوہ کبوتر بیٹھا پرانا آ بائی، ایہہ نسل آپاں نوں چنگی لگدی آ، شوق لئی رکھی دی آ۔ اوہ کبوتر پچھے بیٹھا مکھیالے دے نال کوکا کولا، ایہہ بس جوڑا رکھنا اک۔ باقی سب جنے آ سب اڈدے آ بائی، ریجھ نال رکھے سیگے، اسیں تیار کیتے سی، پر سمیں دے حساب نال کہندے وی بدلنا پیندا آ، کیونکہ بچیاں the life وی دیکھنی آ، سارا کجھ پروار وی دیکھنے پیندا میرا ویر، ٹھیک نی؟ رتے رُتے باقی سب جنے تسیں دیکھن ڈئے او سارے ہی دے داں گے آپاں۔ جیہڑے بھراواں دے دو چار فیر دس دئیے کبوتر آئے ہوئے، اوہناں نوں آپاں واپس کراں گے بائی، ٹھیک نی؟ کیونکہ آپاں جیہڑے مان تان نال لیاندے آ، کل نوں فیر لینے پے سکدے آ، آپاں واپس دے کے آواں گے اوہناں دے جی۔ ایہہ ہیگا وڈا کھڈا بائی، ایہدے وچ مکھیالے جنے وی آ سب آپاں جیہڑے دے دیواں گے۔ آہ ਟੈਡੀ کبوتری آ، نال جیہڑی پچھے بیٹھی آ دھنے والی آ، ٹھیک اے جی۔ باقی تہانوں شوق کراؤنے بائی ایدھر وی۔
ਇਹ ਕਾਫੀ ਕਬੂਤਰ ਜੇਹੜੇ ਆਪਣੇ ਬਾਜ਼ੀਆਂ ਉੱਡੇ ਨੇ ਜੀ। ਮਗਰੋਂ ਘਰਦਿਆਂ ਕੋਲ ਬਈ ਜ਼ਿਆਦਾ ਸੰਭਲਣੇ ਨਹੀਂ, ਵੱਡੀ ਗੱਲ ਇਹ ਆ। ਆਹ ਡੱਬਾ ਬਈ ਆਪਣਾ ਸ਼ਾਮ ਤੱਕ ਉੱਡਿਆ, ਠੀਕ ਆ ਜੀ। ਤੇ ਆਹ ਕਬੂਤਰ ਜਿਹੜਾ ਕਿਸੇ ਦਾ ਆ ਗਿਆ ਲਾਲ ਪੂਛ ਵਾਲਾ, ਇਹ ਵੀ ਅਸੀਂ ਥੱਲੇ ਨਾ ਛੱਡਣ ਨੂੰ ਰੱਖ ਲਿਆ। ਕਬੂਤਰਾਂ ਥੱਲੇ ਮੈਂ ਛੱਡ ਲੈਨਾ ਹੁਨਾ, ਮੈਂ ਉਡਾਇਆ ਉਡੂਇਆ ਨਹੀਂ ਐਵੇਂ। ਆਪਣੇ ਕੋਲ ਉਡਾਉਣ ਵਾਲੇ ਬਹੁਤ ਆ, ਤੁਸੀਂ ਦੇਖੇ ਹੀ ਆ, ਐਰਕਾਂ ਵਧੀਆ ਸੀ ਕਬੂਤਰ, ਸਾਰਾ ਕੁਛ ਵਧੀਆ ਰਿਹਾ ਤੇ ਬਾਜ਼ੀਆਂ ਵੀ ਵਧੀਆ ਰਹੀਆਂ ਬਾਈ। ਕਹਿਣ ਦਾ ਮਤਲਬ ਆਪਾਂ ਨੰਬਰ ਤੇ ਬਾਜ਼ੀਆਂ ਪਾ ਕੇ 8-10 ਨੰਬਰ ਲੱਗ ਗਏ ਸਮਝ ਲਓ, ਤੇ ਸ਼ੌਂਕ ਹੋ ਗਿਆ ਵਧੀਆ। ਆਹ ਲਾਲ ਰੱਤਿਆਂ ਦਾ ਜੋੜਾ ਆ ਬਾਈ। ਆਹ ਆਪਣਾ ਇੱਕ ਮੁੰਡਾ ਹੈਗਾ ਆ ਨਕੋਦਰ ਦੇ ਲਾਗੇ, ਬਾਜਵਾ ਪਿੰਡ ਪੈਂਦਾ ਆ ਸ਼ਾਇਦ, ਸ਼ਾਹਕੋਟ ਦੇ ਲਾਗੇ, ਉੱਥੋਂ ਦਾ ਮੁੰਡਾ ਆ, ਉਹਨੂੰ ਦੇਣਾ ਇਹ ਜੋੜਾ, ਉਹਦੇ ਲਈ ਰੱਖਿਆ ਆ। ਉਹ ਬਾਈ ਨੇ ਬਹੁਤ ਚਿਰ ਦਾ ਮੰਗਦਾ ਪਿਆ ਸੀ, ਮੈਂ ਕਿਹਾ ਭਰਾ ਲੈ ਜਾਵੀਂ ਜਦੋਂ ਮਰਜ਼ੀ, ਜੇ ਮੈਂ ਗਿਆ ਤੇ ਮੈਂ ਉੱਧਰ ਫੜਾ ਕੇ ਆਊਂਗਾ। ਅਮਰਤ ਆ ਉਹਦਾ ਨਾਂ, ਉਹਨੂੰ ਦੇਣਾ ਬਾਈ ਨੂੰ ਇਹ ਜਿਹੜਾ ਜੋੜਾ। ਇੱਕ ਜੋੜੀ ਆ ਵਿੱਚ ਬੈਠੀ ਆ ਸ਼ਾਹ ਅੱਖਿਆਂ ਦੀ, ਠੀਕ ਹੈ ਜੀ। ਆਹ ਤਿੰਨ ਉੱਪਰ ਬੈਠੇ ਨੇ, ਇੱਕ ਉਹ ਪਿੱਛੇ ਆਪਣਾ ਪੁੰਨੂ ਵਾਲਾ ਬੈਠਾ। ਪੁੰਨੂ ਵਾਲੇ ਕਬੂਤਰ ਆਪਣੇ ਬਹੁਤ ਸੋਹਣੇ ਉੱਡੇ ਬਾਈ। ਤੇ ਆਹ ਕਬੂਤਰ ਆ ਬਾਈ ਟਾਂਕੀ ਵਾਲਾ ਨਹੀਂ ਜਿਹੜਾ ਪਿਓਰ ਫੌਜੀ ਧਮੋਟ ਵਾਲਾ, ਪਰ ਬਾਈ ਇਹ ਆਂਡੇ ਕੱਚੇ ਲਵਾਉਣ ਲੱਗ ਪਿਆ ਕਬੂਤਰੀਆਂ ਦੇ, ਆਪਾਂ ਇਹਨੂੰ ਇੱਧਰ ਛੱਡ ਲਿਆ, ਸ਼ਾਇਦ ਪੱਕੇ ਲਾਹੁਣ ਲੱਗ ਜਵੇ। ਇਹ ਪੁਰਾਣਾ ਕਬੂਤਰ ਆ ਬਹੁਤ ਵੱਡਾ, ਇਹ ਗੋਲੇ ਬਾਈ ਦੇ ਘਰੋਂ ਆਇਆ ਹੈਗਾ ਸੀ। ਤੇ ਫਿਰ ਆਪਾਂ ਇਹਨੂੰ ਇੱਧਰ ਖੁਰਾਕ ਖਰੂਕ ਚੰਗੀ ਪਾ ਦਈ ਦੀ ਆ, ਇੱਧਰ ਛੱਡ ਲਿਆ ਹੈਗਾ ਸੀ, ਮੈਂ ਕਿਹਾ ਸ਼ਾਇਦ ਪੱਕੇ ਰੱਖਣ ਲੱਗ ਜੇ। ਠੀਕ ਹੈ ਜੀ। ਆਹ ਪੁੰਨੂ ਵਾਲਾ ਪਿਓਰ ਤੁਸੀਂ ਦੇਖੋ ਪਿੱਛੇ ਬੈਠਾ, ਇੱਕ ਆਹ ਆ ਗਿਆ। ਆਹ ਕਰੋ ਸ਼ੌਂਕ ਇਹਦਾ ਵੀ। ਜਮਾਂ 100 ਚੋਂ 100 ਆ ਬਾਈ, ਇਹਦੇ ਬੱਚੇ ਜਿੱਤੇ ਨੇ ਸਾਡੇ ਕੋਲ। ਲਾਲ ਸਿਰੇ ਬੱਚੇ ਵੀ ਕਬੂਤਰੀ ਵਿੱਚੋਂ ਇਹ ਕੱਢ ਦਿੰਦੇ ਨੇ, ਕਾਲ ਸਿਰੇ ਵੀ ਕੱਢ ਦਿੰਦੇ ਨੇ, ਤੇ ਵਧੀਆ ਰਿਜ਼ਲਟ ਆਇਆ ਬਾਈ ਇਹਦਾ ਵੀ। ਕਈਆਂ ਦੇ ਪੈਰਾਂ 'ਚ ਪੱਕੀਆਂ ਠੱਲਾਂ ਆ। ਜੂੜੀ ਦੇ ਘਰ ਦਾ ਸਿੱਧਾ ਆ, ਹਰਪ੍ਰੀਤ ਲੱਲਿਆਂ ਵਾਲੇ ਦੇ ਘਰੋਂ ਆਇਆ ਜਿਹੜਾ। ਇਹ ਦੇਖੋ, ਕੁਝ ਕਬੂਤਰ ਜ਼ਿਆਦਾ ਹੋਣ ਕਰਕੇ ਅਸੀਂ ਕੁਝ ਨਰ ਇੱਧਰ ਛੱਡ ਲਏ ਸੀ ਫੇਰ ਜੀ। ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਸ਼ੌਂਕ ਤੇ ਜ਼ਰੂਰ ਦੱਸਣਾ, ਠੀਕ ਹੈ ਜੀ।